ਅੱਜ ਦੋ ਦਸੰਬਰ ਦੋ ਹਜ਼ਾਰ ਵੀਹ ਤੱਕ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਲੱਖ ਅਠਾਨਵੇਂ ਹਜ਼ਾਰ ਚਾਰ ਕੋਵਿਡ ਦੇ ਸੈਂਪਲ ਲਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਉਨਾਨਵੇਂ ਹਜ਼ਾਰ ਨੌ ਸੌ ਬਾਹਠ ਸੈਂਪਲ ਨੈਗੇਟਿਵ ਆਏ ਨੇ ਤੇ ਹੁਣ ਤੱਕ ਪੋਜ਼ਿਟਿਵ ਕੇਸਿਸ ਸੱਤ ਹਜ਼ਾਰ ਇੱਕੀ ਸੀਗੇ ਤੇ ਅੱਜ ਤੱਕ ਐਕਟਿਵ ਕੇਸਿਸ ਜਿਹੜੇ ਹੈਗੇ ਆ ਹੁਸ਼ਿਆਰਪੁਰ ਦੇ ਵਿੱਚ ਉਹ ਇੱਕ ਸੌ ਇਕੱਤਰ ਹਨ। ਅੱਜ ਪੋਜ਼ਿਟਿਵ ਕੇਸਿਸ ਵੀਹ ਆਏ ਨੇ ਤੇ ਅੱਛੀ ਗੱਲ ਇਹ ਹੈ ਕਿ ਕੋਵਿਡ ਦੇ ਨਾਲ ਅੱਜ ਕੋਈ ਵੀ ਡੈਥ ਰਿਪੋਰਟ ਨਹੀਂ ਹੋਈ। ਜ਼ਿਲ੍ਹੇ ਦੇ ਵਿੱਚ ਇੱਕ ਹੌਟਸਪੌਟ ਹੈ ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਨਾਈਟ ਕਰਫਿਊ ਨੂੰ ਲੈ ਕੇ ਆਰਡਰਸ ਕੱਢੇ ਨੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ, ਮੈਂ ਉਹਦੇ ਬਾਰੇ ਥੋੜ੍ਹਾ ਕਲੈਰੀਫਾਈ ਕਰਨਾ ਚਾਹੁੰਦੀ ਕਿਉਂਕਿ ਕਾਫੀ ਲੋਕਾਂ ਨੂੰ ਇਸ ਬਾਰੇ ਕੁਝ ਕੁਝ ਡਾਊਟ ਸੀਗੇ। ਸਭ ਤੋਂ ਪਹਿਲਾਂ ਤਾਂ ਕਿ ਨਾਈਟ ਕਰਫਿਊ ਰਾਤ ਦੇ ਦਸ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਸ਼ਹਿਰੀ ਖੇਤਰਾਂ ਦੇ ਵਿੱਚ ਮਿਊਨਿਸਪਲ ਲਿਮਿਟਸ ਦੇ ਵਿੱਚ ਹੀ ਲਾਗੂ ਹੈ। ਮਿਊਨਿਸਪਲ ਲਿਮਿਟਸ ਤੋਂ ਬਾਹਰ ਇਹ ਜਿਹੜਾ ਨਾਈਟ ਕਰਫਿਊ ਹੈ, ਇਹ ਲਾਗੂ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਮੂਵਮੈਂਟ ਆਫ ਅਸੈਂਸ਼ੀਅਲ ਗੁੱਡਸ ਜਾਂ ਅਸੈਂਸ਼ੀਅਲ ਕਮੋਡਿਟੀਜ਼ ਹੈ, ਜ਼ਰੂਰੀ ਵਸਤੂਆਂ ਦੀ ਮੂਵਮੈਂਟ ਇਸ ਨਾਈਟ ਕਰਫਿਊ ਦੇ ਦੌਰਾਨ ਕੀਤੀ ਜਾ ਸਕਦੀ ਹੈ, ਉਹਦੇ ਲਈ ਛੂਟ ਹੈ। ਇਸ ਤੋਂ ਇਲਾਵਾ ਜਿਹੜੇ ਕੁਝ ਲੋਕ ਇੰਡਸਟਰੀ ਦੇ ਵਿੱਚ, ਫੈਕਟਰੀਆਂ ਦੇ ਵਿੱਚ ਜਾਂ ਐਸੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ ਜਿਨ੍ਹਾਂ ਦੀਆਂ ਨਾਈਟ ਸ਼ਿਫਟਸ ਲੱਗਦੀਆਂ ਨੇ, ਉਹ ਵੀ ਇਸ ਦਸ ਤੋਂ ਪੰਜ ਵਾਲੇ ਕਰਫਿਊ ਦੇ ਵਿੱਚ ਉਹਨਾਂ ਨੂੰ ਛੂਟ ਹੈ। ਉਹ ਆਪਣਾ I card ਦਿਖਾ ਸਕਦੇ ਨੇ। ਜੇ ਕੋਈ ਉਹਨਾਂ ਨੂੰ ਰੋਕਦਾ ਹੈ ਜਾਂ ਪੁੱਛਦਾ ਹੈ ਤਾਂ ਉਹਨਾਂ ਕੋਲ ਪ੍ਰੋਪਰ ਡਾਕੂਮੈਂਟ ਹੋਣਾ ਚਾਹੀਦਾ ਹੈ, ਆਪਣਾ I card, ਕਿ ਉਹ ਕਿਹੜੀ ਫੈਕਟਰੀ ਜਾਂ ਆਫਿਸ ਦੇ ਵਿੱਚ ਕੰਮ ਕਰਦੇ ਨੇ, ਉਹ ਦਿਖਾ ਸਕਦੇ ਨੇ। ਜਿਹੜੀਆਂ ਹੋਰ ਕੋਈ ਮੂਵਮੈਂਟ ਹੋ ਰਹੀ ਹੈ, ਕੋਈ ਗੁੱਡਸ ਦੀ ਮੂਵਮੈਂਟ ਹੈ, ਜਿਹੜੀ ਰਾਤ ਨੂੰ ਗੁੱਡਸ ਟਰੱਕ ਹੁੰਦੇ ਨੇ ਜਾਂ ਕੋਈ ਹੋਰ ਵਹੀਕਲਸ ਹੁੰਦੇ ਨੇ, ਉਹ ਵੀ ਜਿਹੜਾ ਪ੍ਰੋਪਰ ਡਾਕੂਮੈਂਟਸ ਦਿਖਾ ਕੇ ਮੂਵਮੈਂਟ ਅਲਾਊਡ ਹੈ। ਕੁਝ ਯਾਤਰੀ ਜਿਹੜੇ ਅੱਜ ਕੱਲ੍ਹ ਬੱਸਸ ਜਾਂ ਟ੍ਰੇਨਸ ਜਾਂ ਜਿਹੜੀਆਂ ਫਲਾਈਟਸ ਦੇ ਥਰੂ ਆਉਂਦੇ ਨੇ ਰਾਤ ਦੇ ਟਾਈਮ, ਉਹਨਾਂ ਦੀ ਮੂਵਮੈਂਟ 'ਤੇ ਵੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਬਸ਼ਰਤੇ ਉਹਨਾਂ ਦੇ ਕੋਲ ਆਪਣਾ ਜਿਹੜਾ ਟਰੈਵਲ ਦਾ ਪ੍ਰੂਫ ਹੋਵੇ। ਜੇ ਜੋ ਵੀ ਕੋਈ ਵਿਅਕਤੀ ਰਾਤ ਨੂੰ ਟਰੈਵਲ ਕਰ ਰਿਹਾ ਹੈ ਜਾਂ ਟ੍ਰੇਨ ਤੋਂ ਆ ਰਿਹਾ ਹੈ ਜਾਂ ਬੱਸ ਤੋਂ ਆ ਰਿਹਾ ਹੈ ਤੇ ਉਹਦੇ ਕੋਲ ਆਪਣੀ ਟਿਕਟ ਦਾ ਪ੍ਰੂਫ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਹੜੇ ਹੋਟਲ ਇੰਡਸਟਰੀ ਹੈ, ਰੈਸਟੋਰੈਂਟਸ ਹੈ, ਮੈਰਿਜ ਪੈਲੇਸਿਸ, ਰਿਜ਼ੋਰਟਸ ਨੇ, ਉਹਨਾਂ ਨੂੰ ਰਾਤ ਨੂੰ ਸਾਢੇ ਨੌ ਵਜੇ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਸਾਢੇ ਨੌ ਵਜੇ ਤੋਂ ਬਾਅਦ ਇਹਨਾਂ ਰੈਸਟੋਰੈਂਟਸ, ਹੋਟਲਸ ਜਾਂ ਮੈਰਿਜ ਪੈਲੇਸਿਸ ਦੇ ਵਿੱਚ ਕੋਈ ਵੀ ਫੰਕਸ਼ਨ ਜਾਂ ਕੋਈ ਸੋਸ਼ਲ ਗੈਦਰਿੰਗ ਨਹੀਂ ਕੀਤੀ ਜਾ ਸਕਦੀ। ਇਹਨਾਂ ਹੀ ਆਰਡਰਸ ਦੇ ਵਿੱਚ ਜਿਹੜਾ ਪੈਨਲਟੀ ਹੈ for not wearing mask, mask ਨਾ ਪਹਿਨਣ ਦੀ ਜਾਂ ਜਨਤਕ ਥਾਵਾਂ ਤੇ ਸਪਿਟਿੰਗ ਕਰਨ ਦੀ ਜਿਹੜੀ ਪੈਨਲਟੀ ਪਹਿਲਾਂ ਪੰਜ ਸੌ ਰੁਪਏ ਫਾਈਨ ਸੀਗਾ, ਉਹ ਹੁਣ ਨਵੇਂ ਜਿਹੜੇ ਆਰਡਰ ਆਏ ਨੇ ਉਹਨਾਂ ਦੇ ਵਿੱਚ ਵਧਾ ਕੇ ਹਜ਼ਾਰ ਰੁਪਇਆ ਕਰ ਦਿੱਤੀ ਗਈ ਹੈ। ਤੇ ਨਾਲ ਹੀ ਜਿਹੜੀਆਂ ਟੀਮਸ ਹੈਗੀਆਂ ਸਾਡੀਆਂ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ, ਉਹ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਸਟ੍ਰਿਕਟਲੀ ਇਹ ਚੈੱਕ ਕਰਨ ਕਿ ਲੋਕ ਬਾਹਰ ਜਦੋਂ ਪਬਲਿਕ ਪਲੇਸਿਸ 'ਤੇ ਆਉਂਦੇ ਨੇ, ਉਹ ਮਾਸਕ ਪਹਿਨ ਕੇ ਆਉਣ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਹੁਣ ਸੈਕਿੰਡ ਵੇਵ ਅਸੀਂ ਦੇਖ ਰਹੇ ਹਾਂ, ਕਈ ਸਟੇਟਸ ਦੇ ਵਿੱਚ ਦੇਖ ਰਹੇ ਹਾਂ, ਕਈ ਕੰਟਰੀਜ਼ ਦੇ ਵਿੱਚ ਦੇਖ ਰਹੇ ਹਾਂ, ਉਹ ਅਸੀਂ ਜੇ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸੈਕਿੰਡ ਵੇਵ ਨਾ ਆਵੇ, ਤਾਂ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਬਾਹਰ ਜਦੋਂ ਜਾਈਏ ਮਾਸਕ ਪਹਿਨ ਕੇ ਜਾਈਏ। ਇਹ ਤਾਂ ਸੀ ਕੋਵਿਡ ਬਾਰੇ, ਤੇ ਇਸ ਦੇ ਨਾਲ ਹੀ ਮੈਂ ਅੱਜ ਦੇ ਇਸ ਫੇਸਬੁੱਕ Live ਦੇ ਥਰੂ ਇਹ ਜਾਣਕਾਰੀ ਦੇਣਾ ਚਾਹੂੰਗੀ ਸਾਰਿਆਂ ਨੂੰ ਕਿ ਪੰਜ ਤੇ ਛੇ ਦਸੰਬਰ ਨੂੰ ਜਿਹੜੀ ਵੋਟਾਂ ਦੀ ਸੁਧਾਈ ਦਾ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਜਿਹੜੇ ਬੀ ਐਲ ਓਜ਼ ਨੇ ਉਹ ਆਪਣੇ ਆਪਣੇ ਬੂਥਸ 'ਤੇ ਹਾਜ਼ਰ ਹੋਣਗੇ, ਸਪੈਸ਼ਲ ਕੈਂਪਸ ਲੱਗ ਰਹੇ ਨੇ। ਸੋ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਕੋਈ ਨਵੀਂ ਵੋਟ ਬਣਾਉਣੀ ਹੈ ਜਾਂ ਕਿਸੇ ਦੀ ਵੋਟ ਕਿਸੇ ਨੇ ਆਪਣੀ ਵੋਟ ਕਟਾਣੀ ਹੈ ਜਾਂ ਕੋਈ ਕਰੈਕਸ਼ਨ ਕਰਾਉਣੀ ਹੈ, ਤਾਂ ਉਹ ਆਪਣੇ ਜਿਹੜੇ ਜਿਹੜਾ ਉਹਨਾਂ ਦਾ ਬੂਥ ਹੈ ਉੱਥੇ ਜਾ ਕੇ ਬੀ ਐਲ ਓ ਦੇ ਨਾਲ ਸੰਪਰਕ ਕਰਕੇ ਇਹ ਸਾਰੀਆਂ ਗਤੀਵਿਧੀਆਂ ਕਰਵਾ ਸਕਦੇ ਨੇ। ਤੇ ਇਹ ਸਪੈਸ਼ਲ ਕੈਂਪਸ ਨੇ, ਸੋ ਮੈਨੂੰ ਉਮੀਦ ਹੈ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਹੈ ਉਹ ਇਸ ਦੇ ਵਿੱਚ ਆਪਣਾ ਪਾਰਟੀਸਪੇਟ ਕਰਕੇ ਜੋ ਵੀ ਉਹਨਾਂ ਦਾ ਵੋਟਾਂ ਦੇ ਨਾਲ ਸੰਬੰਧਿਤ ਕੰਮ ਹੈ, ਨਵੀਂ ਬਣਾਉਣੀ ਜਾਂ ਕਟਵਾਉਣੀ ਜਾਂ ਰੈਕਟੀਫਿਕੇਸ਼ਨ ਕਰਾਉਣੀ, ਉਹ ਕਰਵਾ ਸਕਣਗੇ। ਸੋ ਮੈਂ ਇੱਕ ਉਮੀਦ ਕਰਦੀ ਹਾਂ ਕਿ ਅਸੀਂ ਜਿਵੇਂ ਹੁਣ ਤੱਕ ਕੋਵਿਡ ਦੀਆਂ ਹਦਾਇਤਾਂ ਦੀ ਪਾਲਣਾ ਕਰ ਕਰਦੇ ਰਹੇ ਹਾਂ, ਕੋਵਿਡ ਦੇ ਨਾਲ ਲੜਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕੋਵਿਡ ਦੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਾਂਗੇ ਤੁਹਾਡੀ ਸਾਰਿਆਂ ਦੇ ਸਹਿਯੋਗ ਦੇ ਨਾਲ।